ਆਈਏਐਸ ਅਫਸਰ ਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਉਹ ਪੈਸੇ ਫਿਰ ਸੀਐਮ ਨੂੰ ਦਿੰਦਾ ਸੀ ਜਾਂ ਸੀਐਮ ਦੀ ਵਾਈਫ ਨੂੰ ਦਿੰਦਾ ਸੀ ਜਾਂ ਸੀਐਮ ਦੇ ਕਿਸੇ ਹੋਰ ਪਰਿਵਾਰ ਦੇ ਮੈਂਬਰ ਨੂੰ ਦਿੰਦਾ ਸੀ, ਉਹਨੂੰ ਕਿਉਂ ਨਹੀਂ ਬਦਲਿਆ ਹਜੇ ਤੱਕ? ਇੱਥੋਂ ਪਤਾ ਲੱਗਦਾ ਇੱਕ ਹਜ਼ਾਰ ਰੁਪਈਆ ਕੀ ਹੁੰਦਾ ਹੈ ਸਰਕਾਰ ਲਈ। ਇੱਕ ਹਜ਼ਾਰ ਰੁਪਈਆ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਸਾਢੇ ਤਿੰਨ ਸਾਲ ਹੋ ਗਏ, ਕੱਲੀ ਕੱਲੀ ਦਾ ਛੱਤੀ ਛੱਤੀ ਹਜ਼ਾਰ, ਚਾਲੀ ਚਾਲੀ ਹਜ਼ਾਰ ਬਣਿਆ ਪਿਆ, ਹਜ਼ਾਰ ਰੁਪਈਆ ਨਹੀਂ ਜਦੋਂ ਦੇ ਹੋਇਆ, ਫਿਰ ਕਿਹੜੀ ਡਿਵੈਲਪਮੈਂਟ ਤੁਸੀਂ ਹੋਰ ਲਾ ਸਕਦੇ ਹੋ? ਇਹ ਪਹਿਲਾਂ ਐਸਾ ਕੁਝ ਹੈ ਨਹੀਂ ਸੀ, ਇਹ ਇਹਨਾਂ ਵੇਲੇ ਹੀ ਚੱਲਿਆ। ਜਿਹੜਾ ਇਹ ਕਹਿੰਦੇ ਸੀ ਨਾ ਵੀ ਅਸੀਂ ਆਮ ਘਰਾਂ ਦੇ ਮੁੰਡੇ ਆ ਗਏ, ਆਮ ਘਰਾਂ ਦੇ ਪਰਿਵਾਰ ਆ ਗਏ, ਉਹ ਸਭ ਫਰਾਡ ਸੀ। ਇਹ ਆਮ ਘਰਾਂ ਦੇ ਨਹੀਂ ਗਏ, ਇਹ ਟ੍ਰੇਨਡ ਟ੍ਰੇਨਡ ਲੁਟੇਰੇ ਨੇ, ਇਹਨਾਂ ਨੂੰ ਟ੍ਰੇਨਡ ਠੱਗੀਆਂ ਮਾਰਨ ਵਾਲੇ ਆ, ਇਹਨਾਂ ਨੂੰ ਨਹੀਂ ਇਹ ਕੰਮ ਚ ਪਾਉਣਾ।
ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਵਿਕਾਸ ਜਿਹੜਾ ਆਮ ਆਦਮੀ ਪਾਰਟੀ ਨੇ ਬਹੁਤ ਕਰਤਾ ਪੰਜਾਬ ਦੇ ਵਿੱਚ, ਲੋਕ ਬਹੁਤ ਪਰੇਸ਼ਾਨ ਹੈ ਇਸ ਟਾਈਮ?
ਦੇਖੋ, ਗੱਲ ਇਹ ਆ, ਬਹੁਤ ਆਸਾਂ ਨਾਲ, ਬਹੁਤ ਉਮੀਦਾਂ ਨਾਲ ਲੋਕਾਂ ਨੇ ਬਦਲਾਅ ਕੀਤਾ ਸੀ।
ਜੀ।
ਇਹ ਤੁਸੀਂ ਵੀ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਬਹੁਤ ਲੋਕਾਂ ਨੇ ਸੋਚ ਕੇ ਆਹ ਕੰਮ ਆ ਅਸੀਂ ਉਸ ਵੇਲੇ ਕਰ ਗਏ ਸੀ ਸਾਰੇ।
ਜੀ। ਜੀ।
ਆ ਜਿਹੜਾ ਅੱਜ ਬੋਰਡ ਵੀ ਲੱਗਿਆ ਨਾ ਜਿੱਥੇ ਆ ਸੰਜੀਵ ਅਰੋੜਾ ਜੀ ਨੇ, ਕਿਉਂਕਿ ਸਰਕਾਰ ਆ ਉਹਦੇ ਉੱਤੇ ਕਬਜ਼ਾ ਕੀਤਾ ਹੋਇਆ, ਜਿੱਥੋਂ ਮਸ਼ਹੂਰੀ ਚੱਲਦੀ ਆ, ਇਹ ਬੋਰਡ ਵੀ ਜਿਹੜੇ ਆ ਸਮਾਰਟ ਸਿਟੀ ਚੋਂ ਸਮਾਰਟ ਸਿਟੀ ਚੋਂ ਦਿੱਲੀ ਚੋਂ ਜਿਹੜਾ ਹਜ਼ਾਰ ਕਰੋੜ ਰੁਪਈਆ ਆਇਆ ਸੀ, ਇਹ ਬੋਰਡ ਵੀ, ਇਹ ਜਿਹੜੇ ਇਹਨੂੰ ਕੀ ਕਹਿੰਦੇ ਆ, ਆ ਜਿਹੜੇ ਚੱਲਦੇ ਆਟੋਮੈਟਿਕ, ਇਹਨਾਂ ਨੂੰ ਕੀ ਕਹਿ ਸਕਦੇ ਆ ਆਪਾਂ, ਸਕਰੀਨ ਜਿਹੜੀ ਐਲਈਡੀ ਸਕਰੀਨ, ਇਹ ਜਿਹੜੀ ਆ ਇਸ ਵੀ ਇਹ ਵੀ ਉਸ ਵੇਲੇ ਦੀ ਆ, ਇਹ ਵੀ ਇਹਨਾਂ ਦੀ ਨਹੀਂ ਗੀ।
ਸਕਰੀਨ,
ਇਸ ਕਰਕੇ ਆ ਮਾਰਕੀਟ ਦਾ ਜੋ ਵੀ ਬਣਿਆ, ਜੋ ਵੀ ਆ ਡਿਜ਼ਾਈਨ ਦੇਖ ਰਹੇ ਹੋ, ਇਹ ਵੀ ਸਮਾਰਟ ਸਿਟੀ ਚੋਂ ਆ। ਕਹਿਣ ਦਾ ਭਾਵ ਇਹ ਆ ਨਾ, ਦੇਖੋ ਆਪਣਾ ਜੇ ਘਰ 'ਚ ਆਪਾਂ ਕਹੀ ਜਾਈਏ ਵੀ ਅਸੀਂ ਕੋਠੀ ਬਣਾਉਣੀ ਆ ਨਵੀਂ, ਆਪਾਂ ਕਹੀ ਜਾਈਏ ਗੱਡੀ ਨਵੀਂ ਲੈਣੀ ਆ, ਉਹ ਕਿਵੇਂ ਲੈ ਹੋਊਗੀ?
ਜੀ
ਜੇ ਆਪਣੇ ਕੋਲ ਮਿਹਨਤ ਕਰਕੇ ਕਮਾਈ ਕਰਾਂਗੇ, ਕੋਈ ਸਾਧਨ ਹੋਊਗਾ, ਵਸੀਲਾ ਹੋਊਗਾ, ਤਦੀ ਆ ਨਾ। ਜੇ ਜਦੋਂ ਆਪਣੇ ਕੋਲ ਪੈਸਾ ਹੀ ਨਾ ਹੋਵੇ, ਇਹ ਗੱਲ ਕਹੀ ਜਾਣੀ ਵੀ ਡਿਵੈਲਪਮੈਂਟ, ਇੱਥੋਂ ਪਤਾ ਲੱਗਦਾ ਇੱਕ ਹਜ਼ਾਰ ਰੁਪਈਆ ਕੀ ਹੁੰਦਾ ਹੈ ਸਰਕਾਰ ਲਈ। ਇੱਕ ਹਜ਼ਾਰ ਰੁਪਈਆ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਸਾਢੇ ਤਿੰਨ ਸਾਲ ਹੋ ਗਏ, ਕੱਲੀ ਕੱਲੀ ਦਾ ਛੱਤੀ ਛੱਤੀ ਹਜ਼ਾਰ, ਚਾਲੀ ਚਾਲੀ ਹਜ਼ਾਰ ਬਣਿਆ ਪਿਆ, ਹਜ਼ਾਰ ਰੁਪਈਆ ਨਹੀਂ ਜਦੋਂ ਦੇ ਹੋਇਆ, ਫਿਰ ਕਿਹੜੀ ਡਿਵੈਲਪਮੈਂਟ ਤੁਸੀਂ ਹੋਰ ਲਾ ਸਕਦੇ ਹੋ? ਹੋਰ ਡਿਵੈਲਪ ਹਜ਼ਾਰ ਰੁਪਏ 'ਚ ਤਾਂ ਕੋਈ ਡਿਵੈਲਪਮੈਂਟ ਨਹੀਂ ਹੋ ਸਕਦੀ। ਜਿਹੜਾ ਹਜ਼ਾਰ ਨਹੀਂ ਦੇ ਸਕੇ, ਉਹ ਡਿਵੈਲਪਮੈਂਟ ਫਿਰ ਕਿਹੜੀ ਕਰ ਰਿਹਾ? ਕੋ ਜੋ ਵੀ ਉਰੇ ਕੁਛ ਹੈ, ਉਹ ਕੇਂਦਰ ਦਾ ਪੈਸਾ ਹੈ, ਮੋਦੀ ਸਾਹਿਬ ਦਾ ਪੈਸਾ ਹੈ।
ਸਰ, ਕਰਪਸ਼ਨ ਦੀ ਗੱਲ ਕਰੀਏ, ਕਹਿੰਦੇ ਕਰਪਸ਼ਨ ਖਤਮ ਕਰਾਂਗੇ, ਹੁਣ ਰਮਨ ਅਰੋੜਾ ਦੀ ਗੱਲ ਕਰਦੇ ਜਲੰਧਰ ਤੋਂ, ਕਿੱਡਾ ਵੱਡਾ ਉਹਨਾਂ ਨੇ।
ਨਾ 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 ਰਮਨ ਅਰੋੜਾ ਜੀ ਤਾਂ ਬਾਅਦ ਚ ਕਰਦੇ ਆ, ਪਹਿਲਾਂ ਇੱਥੇ ਲੁਧਿਆਣੇ ਦੀ ਵੀ ਕਰ ਲਈਏ। ਇੱਥੇ ਸੰਜੇ ਕੰਵਰ, ਇੱਕ ਚੀਫ ਇੰਜੀਨੀਅਰ ਅਫਸਰ ਸੀ ਜਿਹਨੇ ਪੈਸਾ ਉਰੇ ਦੱਬ ਕੇ ਸਾਢੇ ਤਿੰਨ ਸਾਲ ਖਾਧਾ, ਉਹਨੂੰ ਕਿਹਨੇ ਚੱਕਿਆ? ਜਦੋਂ ਪਵਾਰ ਸਾਹਿਬ ਪਵਾਰ ਸਾਹਿਬ ਡੀਜੀਪੀ ਵਿਜੀਲੈਂਸ ਲੱਗ ਗਏ, ਪਿਛਲੇ ਮਹੀਨੇ ਉਹਨਾਂ ਨੇ ਇਹਨੂੰ ਚੱਕ ਲਿਆ ਆਪਣੇ ਲੁਧਿਆਣੇ, ਉਰੇ ਚੀਫ ਲੱਗਿਆ ਸੀ ਕਾਰਪੋਰੇਸ਼ਨ 'ਚ। ਉਹਨੇ ਹੁਣ ਜਦੋਂ ਫੜਿਆ ਗਿਆ, ਉਹਨੇ ਜਿਮਨੀ 'ਚ ਇੰਟਰੋਗੇਸ਼ਨ 'ਚ ਨਾਂ ਕਿਹਦਾ ਲਿਆ ਏ? ਜਿਹੜਾ ਉਰੇ ਅਦਿੱਤਿਆ ਕਾਰਪੋਰੇਸ਼ਨ ਦਾ ਕਮਿਸ਼ਨਰ ਲੱਗਿਆ ਹੋਇਆ, ਆਈਏਐਸ ਅਫਸਰ ਆ। ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਉਹ ਪੈਸੇ ਫਿਰ ਸੀਐਮ ਨੂੰ ਦਿੰਦਾ ਸੀ ਜਾਂ ਸੀਐਮ ਦੀ ਵਾਈਫ ਨੂੰ ਦਿੰਦਾ ਸੀ ਜਾਂ ਸੀਐਮ ਦੇ ਕਿਸੇ ਹੋਰ ਪਰਿਵਾਰ ਦੇ ਮੈਂਬਰ ਨੂੰ ਦਿੰਦਾ ਸੀ, ਉਹਨੂੰ ਕਿਉਂ ਨਹੀਂ ਬਦਲਿਆ ਹਜੇ ਤੱਕ? ਇਸ ਕਰਕੇ ਕਰਪਸ਼ਨ ਤਾਂ ਰਗ ਰਗ 'ਚ ਇਹਨਾਂ ਦੇ ਵੜੀ ਹੋਈ ਆ। ਇਦੋਂ ਪਹਿਲਾਂ ਇਹ ਇਲੈਕਸ਼ਨ ਜਲੰਧਰ ਦੀ ਲੜਨ ਗਏ ਸੀ, ਜਿੱਥੇ ਤੁਸੀਂ ਕਹਿ ਰਹੇ ਹੋ, ਉੱਥੇ ਇੱਕ ਐਮਐਲਏ ਇਹਨਾਂ ਦੇ ਜਿਹੜੇ ਸੀਗੇ, ਜਿੱਥੇ ਬਾਈ ਇਲੈਕਸ਼ਨ ਸੀ, ਉਹ ਛੱਡ ਕੇ ਇਹਨਾਂ ਨੂੰ, ਤਾਂ ਹੀ ਬਾਈ ਇਲੈਕਸ਼ਨ ਹੋਈ। ਦੂਜੇ ਐਮਐਲਏ ਹੁਣ ਜੇਲ੍ਹ 'ਚ ਹੋ ਗਏ ਜਲੰਧਰ ਦੇ, ਤੇ ਇੱਥੇ ਵੀ ਇਲੈਕਸ਼ਨ ਤੋਂ ਬਾਅਦ ਪਤਾ ਨਹੀਂ ਕੀ ਕੀ ਚੰਦ ਚੜਨਗੇ ਇੱਥੇ ਵੀ।
ਸਰ, ਇਲੈਕਸ਼ਨ ਦੇ ਟਾਈਮ ਤੇ ਕਿਉਂ ਇਦਾਂ ਦੇ ਕਿੱਸੇ ਆਉਂਦੇ ਨੇ ਸਾਹਮਣੇ? ਕੀ ਧਿਆਨ ਭਟਕਾਉਣਾ ਚਾਹੁੰਦੇ ਦੂਸਰੇ?
ਦੇਖੋ, ਗੱਲ ਇਹ ਆ, ਮਤਲਬ ਕਹਿਣ ਦਾ ਨਾ, ਇਹ ਪਹਿਲਾਂ ਐਸਾ ਕੁਝ ਹੈ ਨਹੀਂ ਸੀ। ਇਹ ਇਹਨਾਂ ਵੇਲੇ ਹੀ ਚੱਲਿਆ। ਜਿਹੜਾ ਇਹ ਕਹਿੰਦੇ ਸੀ ਨਾ ਵੀ ਅਸੀਂ ਆਮ ਘਰਾਂ ਦੇ ਮੁੰਡੇ ਆ ਗਏ, ਆਮ ਘਰਾਂ ਦੇ ਪਰਿਵਾਰ ਆ ਗਏ, ਉਹ ਸਭ ਫਰਾਡ ਸੀ। ਇਹ ਆਮ ਘਰਾਂ ਦੇ ਨਹੀਂ ਗੇ, ਇਹ ਟ੍ਰੇਨਡ ਟ੍ਰੇਨਡ ਲੁਟੇਰੇ ਨੇ। ਇਹਨਾਂ ਨੂੰ ਟ੍ਰੇਨਡ ਠੱਗੀਆਂ ਮਾਰਨ ਵਾਲੇ ਆ। ਇਹ ਅਲੀ ਬਾਬਾ ਚਾਲੀ ਚੋਰ ਜਿਹੜਾ ਸੀ ਕਹਾਵਤ, ਉਹ ਨੇ, ਉਹ ਟੋਲਾ ਇਹ। ਇਸ ਕਰਕੇ ਇਹਨਾਂ ਵੇਲੇ ਇਹ ਗੱਲਾਂ ਹੋ ਰਹੀਆਂ, ਪਹਿਲਾਂ ਕਦੇ ਗੱਲਾਂ ਨਹੀਂ ਇਹੋ ਜਿਹੀਆਂ ਹੁੰਦੀਆਂ ਸੀ। ਚੰਗੇ ਸ਼ਰੀਫ ਆਦਮੀ ਲੋਕ ਚੁਣਦੇ ਸੀ। ਇਸ ਵਾਰ ਇੱਕ ਇਹ ਸੀ ਵੀ ਅੰਨਾ ਹਜ਼ਾਰੇ ਦੀ ਉਹਨਾਂ ਦੇ ਕਰਕੇ ਜੋ ਜੀ ਕੀਤਾ ਉਹ ਲੋਕਾਂ ਨੇ ਚੁਣ ਲਿਆ, ਉਹ ਲੋਕਾਂ ਨੇ ਬਣਾਤਾ ਵੀ ਬਦਲਾਅ। ਅਸੀਂ ਵੀ ਅਸੀਂ ਵੀ ਸੀ ਉਹ ਚੋਂ ਸੀਗੇ ਵੀ ਸਾਡੇ ਵੀ ਕਿਤੇ ਦਿਮਾਗ 'ਚ ਸੀ ਵੀ ਸ਼ਾਇਦ ਯਾਰ ਇਹ ਕੁਝ ਚੰਗਾ ਹੀ ਕਰ ਦੇਣ ਜਿਹੜਾ ਸਾਤੋਂ ਨਹੀਂ ਹੋਇਆ, ਪਰ ਇਹ ਥੋੜੀ ਪਤਾ ਸੀ ਵੀ ਨਿਘਾਰ ਹੀ ਪਾ ਦੇਣਗੇ। ਇਹ ਅੱਗੇ ਕੋਈ ਪੋਲੀਟੀਕਲ ਛੋਟਾ ਮੋਟਾ ਕੋਈ, ਮੈਂ ਕਹਿੰਦਾ ਮਾੜਾ ਮੋਟਾ ਪੰਜਾਬ 'ਚ ਕੋਈ, ਇਹ ਤਾਂ ਡਾਕੇ ਹੀ ਮਾਰਨ ਲੱਗ ਗਏ। ਇਹ ਤਾਂ ਅੰਨੇ ਵਾਹ ਸਭ ਲੱਗੇ ਹੋਏ ਨੇ। ਜਿਹੜੇ ਬੰਦੇ ਕੋਲ ਦੋ ਲੱਖ ਦੀ ਜਿਹੜੀ ਉਹ ਕਾਰ ਨਹੀਂ ਲੈ ਸਕਦਾ ਸੀ, ਅੱਜ ਉਹ ਦੋ ਦੋ ਕਰੋੜ ਦੀਆਂ ਕਾਰਾਂ ਤੇ ਚੜੇ ਫਿਰਦੇ ਆ। ਕਿਹੜੀ ਇਹੋ ਜਿਹੀ ਪੋਲੀਟੀਕਲ ਬੰਦੇ ਕੋਲ ਕਿਹੜੀ ਕਮਾਈ ਹੁੰਦੀ ਹੈ, ਮੈਨੂੰ ਦੱਸੋ, ਜਿਹਦੇ ਕੋਲ ਇੰਨਾ ਪੈਸਾ? ਅਸੀਂ ਤਾਂ ਸਾਰੀ ਜ਼ਿੰਦਗੀ ਹੋ ਗਈ ਤੀਜੀ ਪੀੜ੍ਹੀ ਪੋਲਿਟਿਕਸ 'ਚ, ਅਸੀਂ ਤਾਂ ਇਨੋਵਾ ਤੋਂ ਵੱਧ ਅੱਜ ਕਾਰ ਨਹੀਂ ਖਰੀਦ ਸਕੇ, ਉਹ ਵੀ ਸਾਨੂੰ ਲੋਨ ਤੇ ਲੈਣੀ ਪੈਂਦੀ ਆ। ਇਹ ਕਿਹੜੀ ਇਹੋ ਜਿਹੀ ਚੀਜ਼ ਆ ਜਿਹਤੋਂ ਇੰਨੀ ਕਮਾਈ ਹੋ ਸਕਦੀ? ਸਾਤੋਂ ਤਾਂ ਕੋਠੀ ਨਹੀਂ ਬਣੀ ਅੱਜ ਤੱਕ, ਪਿੰਡ ਵਾਲਾ ਘਰ ਹੀ ਆ। ਜੇ ਤੁਸੀਂ ਇਮਾਨਦਾਰੀ ਨਾਲ ਕਰਦੇ ਹੋ, ਇਹ ਕੰਮ ਨਹੀਂ ਹੋ ਸਕਦਾ। ਜਿਹੜਾ ਵੀ ਕੋਠੀਆਂ ਬਣਾਉਂਦਾ ਏ, ਜਿਹੜਾ ਵੀ ਗੱਡੀਆਂ ਲੈਂਦਾ ਏ, ਉਹ ਕਿਤੋਂ ਨਾ ਕਿਤੋਂ ਦਾਲ 'ਚ ਕਾਲਾ ਏ।
ਸਰ, ਫਿਰ ਇਸ ਵਾਰ ਬੀਜੇਪੀ ਮੋਰਚਾ ਮਾਰੇਗੀ ਲੁਧਿਆਣੇ?
ਇਸ ਵਾਰ ਜੋ ਇਸ ਵੇਲੇ ਤੱਕ ਮਾਹੌਲ ਆ, ਮੈਂ ਤੁਹਾਨੂੰ ਦੱਸ ਸਕਦਾ ਵੀ ਲੋਕ ਬੀਜੇਪੀ ਨੂੰ, ਨਰਿੰਦਰ ਮੋਦੀ ਜੀ ਨੂੰ, ਜੋ ਤੀਜੀ ਟਰਮ ਦੁਬਾਰਾ ਆਏ ਆ, ਤੇ ਪੰਜਾਬ ਦਾ ਬਹੁਤ ਵੱਡਾ ਵਿਸ਼ਵਾਸ ਉਹਨਾਂ ਨਾਲ ਜੁੜਿਆ ਏ। ਜੋ ਆ ਆਪਰੇਸ਼ਨ ਸਿੰਦੂਰ ਕਿਸ ਤਰੀਕੇ ਨਾਲ ਪਾਕਿਸਤਾਨ ਨੂੰ ਭੰਨਿਆ ਏ, ਲੋਕਾਂ ਦਾ ਹੋਰ ਉਹਨਾਂ 'ਚ ਆਤਮ ਵਿਸ਼ਵਾਸ ਵਧਿਆ ਏ। ਜਿਸ ਤਰੀਕੇ ਨਾਲ ਪ੍ਰੋਜੈਕਟ ਚੱਲ ਰਹੇ ਆ, ਦੁਨੀਆ ਦੀ ਦੁਨੀਆ ਦੀ ਤਾਕਤ ਚੌਥੇ ਨੰਬਰ ਦੀ ਬਣ ਗਈ ਆ, ਤੇ ਇਸ ਕਰਕੇ ਬਹੁਤ ਲੋਕਾਂ ਨੂੰ ਮੋਦੀ ਜੀ ਤੇ ਇੱਕ ਗਰਵ, ਇੱਕ ਉਹਨਾਂ ਤੇ ਮਤਲਬ ਵਿਸ਼ਵਾਸ ਆ, ਤੇ ਉਹ ਵਿਸ਼ਵਾਸ ਪੰਜਾਬ ਵੀ ਚਾਹੁੰਦਾ ਵੀ ਡਬਲ ਇੰਜਨ ਸਾਡੇ ਵੀ ਚੱਲੇ, ਤੇ ਉਹ ਜੀਵਨ ਗੁਪਤਾ ਜੀ ਦੇ ਨਾਲ ਵੈਸਟ ਤੋਂ ਸ਼ੁਰੂ ਹੋਊਗਾ। ਪੰਜਾਬ ਦੀ ਤਰੱਕੀ ਦੀ ਜਿਹੜੀ ਨੀਂਹ ਆ, ਉਹ ਜੀਵਨ ਗੁਪਤਾ ਜੀ ਜਿੱਤ ਨਾਲ ਲੁਧਿਆਣੇ ਵੈਸਟ 'ਚ ਰੱਖੀ ਜਾਊ।
ਧੰਨਵਾਦ। ਇਹ ਸਨ ravneet singh bittu ਜੀ। ਉਹਨਾਂ ਦਾ ਵੀ ਇਹੀ ਕਹਿਣਾ ਕਿ ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਤੇ ਇਸ ਟਾਈਮ ਜਿਹੜਾ ਵੈਸਟ ਤੋਂ ਬੀਜੇਪੀ ਹੀ ਮੋਰਚਾ ਮਾਰੇਗੀ। ਧੰਨਵਾਦ।